ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ, ਨਿਹਾਲ, ਨਿਹਾਲ ਹੋ ਜਾਵੇ। ਸ਼ਹੀਦ ਸਿੰਘਾਂ ਦੇ ਚਰਨ ਕਮਲਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਰ ਵਰ ਅਕਾਲ, ਦੇਗ ਤੇਗ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਅਸੀਂ ਸਪਰੇਅ ਵਾਲਾ ਪੰਪ ਵਾਲਾ ਢੋਲ ਆਪਾਂ ਖੇਤਾਂ ਵਿੱਚ ਵਰਤੋਂ ਕਰਦੇ ਹਾਂ। ਇਹ ਤੁਹਾਨੂੰ ਕਿਵੇਂ ਸੁੱਝੀ? ਇਹ ਅਸੀਂ ਚੈਨਲਾਂ ਦੇ ਮਾਧਿਅਮ ਰਾਹੀਂ ਵੀ ਦੇਖਿਆ, ਜਦੋਂ ਅੱਥਰੂ ਗੈਸ ਦੇ ਗੋਲੇ ਸੁੱਟਦੇ ਸੀ, ਤੁਸੀਂ ਛਿੜਕਾਅ ਕਰਕੇ ਜਾਣੀ ਕਿ ਉਹਨੂੰ ਕਾਬੂ ਕਰ ਲੈਂਦੇ ਸੀ। ਇਹਦੇ ਬਾਰੇ ਮਾੜੀ ਜੀ ਚਾਨਣਾ ਪਾਓ।
ਇਹ ਜਿੱਦਣ ਪਹਿਲੇ ਦਿਨ ਆਪਣੀਆਂ ਟਰਾਲੀਆਂ ਪਹੁੰਚੀਆਂ, ਸਾਡੀ ਤਾਂ ਤਿਆਰੀ 9 ਤਰੀਕ ਦੀ ਸੀ ਵੈਸੇ।
ਹਾਂਜੀ। ਠੀਕ ਹੈ ਜੀ।
9 ਤਰੀਕ ਦੇ 12 ਤਰੀਕ ਨੂੰ ਅਸੀਂ ਰਾਤ ਟੋਲ ਬੰਦ ਕਰਤਾ ਸੀਗਾ।
ਠੀਕ ਹੈ।
ਟੋਲ ਫ੍ਰੀ ਹੋ ਗਿਆ ਸੀਗਾ।
ਠੀਕ ਹੈ।
ਉਦਣ ਇਹਨਾਂ ਨੇ ਜਦੋਂ ਪਹਿਲਾਂ ਆਪਣੀ ਸੰਗਤ ਅੱਗੇ ਗਈ, ਇਹਨਾਂ ਨੇ ਗੋਲੇ ਸੁੱਟੇ।
ਠੀਕ ਹੈ।
ਉਹਦੇ ਵਿੱਚ ਸਾਡੇ ਜਿਹੜਾ ਲੋਕਲ ਏਰੀਆ, ਸਾਡਾ ਲੋਕਲ ਪਿੰਡ ਹੈ 3 ਕਿਲੋਮੀਟਰ ਤੇ।
ਠੀਕ ਹੈ।
ਇਹ ਅੱਗੇ ਸੀ ਸਭ ਤੋਂ। ਸਾਡਾ, ਮੇਰਾ ਬ੍ਰਦਰ ਹੀ ਹੈ ਅਰਨੋ ਤੋਂ, ਮੁੰਡਾ ਪ੍ਰਧਾਨ ਸੀ ਸਾਡੇ ਇਕਾਈ ਦਾ, ਉਹਦੀ ਲੱਤ ਕੱਟ ਗਈ ਉਦਣ ਗੋਲਾ ਲੱਗਣ ਦੇ ਨਾਲ।
ਠੀਕ ਹੈ ਜੀ।
ਸਿਰੇ ਤੇ। ਮੇਰੇ ਵੀ ਲੱਗੀ, ਸ਼ਰਲੇ ਮੇਰੇ ਵੀ ਲੱਗੇ ਆ।
ਠੀਕ ਹੈ ਜੀ।
ਉਦਣ ਅਸੀਂ 2 ਘੰਟੇ ਹੀ ਲੜ ਸਕੇ ਉਹਨਾਂ ਨਾਲ।
ਠੀਕ ਹੈ ਜੀ।
ਫਿਰ ਅਸੀਂ ਅਗਲੇ ਦਿਨ ਵਿਉਂਤਬੰਦੀ ਬਣਾਈ, ਤਾਂ ਫਿਰ ਅਸੀਂ ਇਹ ਲੈ ਕੇ ਆਏ ਬਈ ਟਰਾਲੀਆਂ ਬਹੁਤ ਖੜੀਆਂ, ਵੀ ਕਿਤੇ ਤੇ ਡਿੱਗ ਕੇ ਕੋਈ ਅੱਗ ਨਾ ਲੱਗੇ।
ਹਾਂਜੀ।
ਅੱਗ ਨੂੰ ਬੁਝਾਉਣ ਲਈ, ਗੋਲਿਆਂ ਨੂੰ ਡਿਸਫਿਊਜ਼ ਕਰਨ ਲਈ, ਤੁਸੀਂ ਦੇਖਿਆ ਹੋਣਾ ਵਾ ਉਦਣ ਸਾਰੀ ਦਿਹਾੜੀ ਆਪਾਂ ਲੜੇ, ਹਨੇਰੇ ਤੱਕ ਲੜ ਲਿਆ ਏ, ਇਸੇ ਕਰਕੇ ਲੜ ਲਿਆ, ਨਹੀਂ ਤਾਂ ਬੜਾ ਔਖਾ ਸੀ।
ਹਾਂਜੀ, ਤੁਹਾਨੂੰ ਦਿਖਾ ਦਿੰਦੇ ਹਾਂ, ਆਪਾਂ ਕਣਕਾਂ ਤੇ ਸਪਰੇਅ ਕਰਦੇ ਹਾਂ। ਆਹ ਸਾਹਮਣੇ ਢੋਲ ਹੈ, ਦੇਖ ਸਕਦੇ ਹੋ, ਤੇ ਨਾਲ ਬੋਰੀ। ਤੇ ਬਾਈ ਜੀ, ਜਿਵੇਂ ਹੁਣ
ਜਿਹੜੀ ਬੋਰੀ ਹੈ ਜੀ, ਉਹਦਾ ਮੰਨ ਕੇ ਚੱਲੋ ਅੱਥਰੂ ਗੋਲੇ ਤੇ ਕੀ ਅਸਰ ਪੈਂਦਾ ਜੀ?
ਜਦੋਂ ਅਸੀਂ ਬੋਰੀ ਭੇਂ ਕੇ, ਬੋਰੀ ਨੂੰ ਭੇਂ ਕੇ ਇੱਕ ਸੁੱਟਦੇ, ਦੋ ਤਿੰਨ ਬੋਰੀਆਂ ਦੇ ਨਾਲ ਯਾਨੀ ਕਿ ਉੱਥੇ ਹੀ ਬੰਦ ਹੋ ਜਾਂਦਾ ਉਹ। ਧੂੰਆਂ ਬਾਹਰ ਨਹੀਂ ਆਉਂਦਾ, ਚੜ੍ਹਦਾ ਨਹੀਂ।
ਠੀਕ ਹੈ, ਮਤਲਬ ਉਹ ਠੰਡਾ ਹੋ ਜਾਂਦਾ ਗਾ ਜੀ?
ਠੰਡਾ ਹੋ ਜਾਂਦਾ।
ਠੀਕ ਹੈ, ਜੇ ਗਰਮ ਹੋ ਜਾਂਦਾ ਜੀ, ਬਾਅਦ ਚੋਂ ਫਟ ਜਾਂਦਾ ਗਾ?
ਨਹੀਂ, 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 ਇਹ ਗੋਲੇ ਤਿੰਨ ਤਰ੍ਹਾਂ ਦੇ ਗੋਲੇ ਐ।
ਠੀਕ ਹੈ ਜੀ।
ਇੱਕ ਗੋਲਾ ਸਿਰਫ ਧੂੰਆਂ ਹੀ ਕਰਦਾ।
ਠੀਕ ਹੈ ਜੀ।
ਇੱਕ ਗੋਲਾ ਜਿਹੜਾ ਉਹ ਫਟਦਾ।
ਠੀਕ ਹੈ ਜੀ।
ਇੱਕ ਰਬੜ ਦੀ ਗੋਲੀ ਮਾਰਦੇ ਆ ਇਹ। ਸਾਹਮਣੇ ਜਦੋਂ ਜ਼ਿਆਦਾ ਆਪਾਂ ਅੱਗੇ ਜਾਂਦੇ ਆ, ਨਿਸ਼ਾਨਾ ਬਣਾ ਕੇ ਉਹ ਮਾਰਦੇ ਆ। ਹਾਂ, 12 ਬੋਰ ਦੇ ਵੀ ਫਾਇਰ ਮਾਰੇ ਇਹਨਾਂ ਨੇ, ਕੱਚੇ ਫਾਇਰ ਮਾਰੇ ਆ। ਸਾਡੇ ਕਈ ਮੁੰਡਿਆਂ ਦੇ ਲੱਗੇ ਆ ਉਦਣ, ਹਰਿਆਣੇ ਕਢਾਤੇ ਆ, ਰਜਿੰਦਰਾ ਵਿੱਚ ਆ ਮੁੰਡੇ ਉਹ ਵੀ। ਤਾਂ ਇੱਕ ਜਿਹੜਾ ਇਹਨਾਂ ਦਾ ਲਾਂਚਰ ਹੈ ਵੱਡਾ, ਜ਼ਿਆਦਾ ਧਮਾਕਾ ਕਰਦਾ, ਤੁਸੀਂ ਦੇਖਿਆ ਹੋਣਾ, ਉਹਦੇ ਵਿੱਚੋਂ ਰਬੜ ਦੀਆਂ ਗੋਲੀਆਂ ਨਿਕਲਦੀਆਂ, ਉਹ ਜ਼ਿਆਦਾ ਫਟਣ ਕਰਦਾ, ਉਹ ਬੋਰੀ ਨੂੰ ਪਾੜ ਦਿੰਦਾ।
ਠੀਕ। ਤੇ ਜਾਣੀ ਕਿ ਖੱਟੜ ਸਰਕਾਰ ਦਾ ਬਹੁਤ ਹੀ ਧੱਕਾ, ਬਹੁਤ ਹੀ ਜ਼ੁਲਮ ਹੈ ਬਾਈ ਜੀ।
ਆਪਾਂ ਨੂੰ ਤਾਂ ਪੰਜਾਬ ਵਾਲਿਆਂ ਨੂੰ ਇੰਨੀ ਦਿੱਕਤ ਨਹੀਂ ਹੈਗੀ। ਸਾਡੇ ਪਿੰਡ ਹੈ, ਗਵਾਂਢੀ ਪਿੰਡ ਹੈ ਨਾਲ ਦਾ, ਦਾਤੇ ਵਾਲਾ।
ਠੀਕ ਹੈ।
ਧਾਰਾ 144 ਲਾ ਕੇ ਘਰਾਂ ਚੋਂ ਨਹੀਂ ਨਿਕਲਣ ਦੇ ਰਹੇ। ਹਰਿਆਣੇ ਵਾਲੇ ਤਾਂ ਹੁਣ ਨੂੰ ਗਾਹ ਪਾ ਦਿੰਦੇ।
ਠੀਕ ਹੈ ਜੀ।
ਇਹਨਾਂ ਨੂੰ ਡਰਾਇਆ ਜਾ ਰਿਹਾ ਬਹੁਤ ਜ਼ਿਆਦਾ। ਇਹਨਾਂ ਦੇ ਆਗੂ ਫੜੇ ਹੋਏ ਆ।
ਠੀਕ ਹੈ ਜੀ।
ਜਿਹੜਾ ਵੀ ਕੋਈ ਨਿਕਲਦਾ ਸਰਪੰਚ ਜਾਂ ਆਗੂ, ਯੂਨੀਅਨ ਦਾ, ਉਹਨੂੰ ਉਦੋਂ ਹੀ ਅਰੈਸਟ ਕਰ ਲੈਂਦੇ ਆ। ਤੁਸੀਂ ਦੇਖਿਆ ਨਹੀਂ ਹੋਣਾ, ਪਰਲੀ ਸਾਈਡ ਤਾਂ ਦੇਖਿਆ ਨਹੀਂ ਹੋਣਾ, ਆਪਣੇ ਕਿਸਾਨ ਭਰਾ ਬਹੁਤ ਫੱਟੜ ਕੀਤੇ ਇਹਨਾਂ ਨੇ। 150-200 ਮੋਟਰਸਾਈਕਲ ਵੀ ਤੋੜਿਆ।
ਠੀਕ ਹੈ।
ਪਰ ਉਹ ਨਿਕਲਣਗੇ ਹੁਣ, ਉਹਨਾਂ ਦੀਆਂ ਮੀਟਿੰਗਾਂ ਹੋ ਚੁੱਕੀਆਂ ਵਾ।
ਠੀਕ ਹੈ।
ਬਸ ਉਡੀਕ ਹੀ ਰਹੇ ਆ, ਸਾਰੇ ਪਹੁੰਚਦੇ ਨੇ, ਇੱਧਰਲੇ ਪਿੰਡ ਸਾਰੇ ਆ ਰਹੇ ਨੇ ਹਰਿਆਣੇ ਦੇ।
ਠੀਕ ਹੈ।
ਇਹ ਲਾਗੇ ਵਾਲਿਆਂ ਦੇ ਜ਼ਿਆਦਾ ਦਬਾਅ ਬਣਿਆ ਹੋਣਾ। ਇਹ ਕਣਕਾਂ ਵੀ ਇਹਨਾਂ ਨੇ ਧੱਕੇ ਨਾਲ ਭਰੀਆਂ ਸਾਰੀਆਂ।
ਠੀਕ ਹੈ ਜੀ।
ਕਿਲੋਮੀਟਰ ਪਿੱਛੋਂ ਲੈ ਕੇ ਅੱਗੇ 5-5 ਕਿਲੋਮੀਟਰ ਤੱਕ, ਦੂਰ ਤੱਕ ਸਾਰੀਆਂ ਕਣਕਾਂ ਧੱਕੇ ਨਾਲ ਚਾਬੀਆਂ ਖੋਹ ਕੇ ਇਹਨਾਂ ਦੀਆਂ ਭਰਤੀਆਂ। ਦੇਖੋ ਫਸਲ ਕਿੰਨੀ ਖਰਾਬ ਕਰਤੀ।
ਪੱਕੀ ਪੱਕੀ ਫਸਲ ਹੈ ਜੀ, ਹੁਣ ਇਹ ਸਾਰੀ ਖਰਾਬ ਕਰਤੀ ਜੀ।
ਖਰਾਬ ਕਰਤੀ।
ਮੋਟਰਾਂ ਚਲਾ ਕੇ ਭਰੀਆਂ ਨੇ ਨਾ ਪ੍ਰਸ਼ਾਸਨ ਨੇ ਧੱਕੇ ਨਾਲ ਕਿਸਾਨਾਂ ਦੀਆਂ ਫਸਲਾਂ।
ਠੀਕ ਹੈ।
ਆਪ ਮੋਟਰਾਂ ਦੇ ਜਿੰਦੇ ਤੋੜ ਕੇ, ਆਪ ਇਹ ਕੱਸੀ ਆ ਲਵੇ ਆ ਨਹਿਰ ਹੈ, ਇਹਨਾਂ ਨੇ ਧੱਕੇ ਨਾਲ ਨਹਿਰ ਵੱਢ ਕੇ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਛੱਡਿਆ ਵੀ ਕਿਸਾਨ ਕਿਸਾਨਾਂ ਦੀਆਂ ਫਸਲਾਂ ਵਿੱਚ ਦੀ ਸ਼ਾਰਟਕੱਟ ਨਾਲ ਲੰਘ ਜਾਣ ਟਰਾਲੀਆਂ ਲੈ ਕੇ।
ਠੀਕ ਹੈ।
ਆਹ ਦੇਖੋ ਤੁਹਾਡੇ ਸਾਹਮਣੇ ਕਣਕ ਦੇ ਵਿੱਚ ਗੋਡੇ ਗੋਡੇ ਪਾਣੀ ਸੀ, ਅੱਜ ਤਾਂ ਸੁੱਕ ਗਿਆ। ਇਹਨਾਂ ਨੇ ਕਣਕ ਦੇ ਵਿੱਚ ਪਾਣੀ ਛੱਡਿਆ ਗਾ। ਕਿਸਾਨਾਂ ਦੀਆਂ ਮੋਟਰਾਂ ਧੱਕੇ ਨਾਲ ਚਲਾਈਆਂ ਨੇ ਇਹਨਾਂ ਨੇ। ਕਿਸਾਨਾਂ ਤੇ ਧਾਰਾ 144 ਲਾ ਕੇ ਅੰਦਰ ਕਿਸਾਨ, ਹਰਿਆਣੇ ਦੇ ਕਿਸਾਨ ਸਾਡੇ ਭਾਈ ਇਹਨਾਂ ਨੇ ਅੰਦਰ ਤਾੜ ਕੇ ਰੱਖੇ ਨੇ ਵੀ ਕਿਸਾਨ, ਹਰਿਆਣੇ ਦੇ ਕਿਸਾਨ ਪੰਜਾਬ ਦੇ ਕਿਸਾਨਾਂ ਦੀ ਮਦਦ ਨਾ ਕਰ ਸਕਣ।
ਠੀਕ ਹੈ।
SYL ਦਾ ਰੌਲਾ ਪਾਉਂਦੇ ਨੇ ਇਹ ਜਾਣ ਬੁੱਝ ਕੇ ਸਿਆਸੀ ਲੋਕ। ਉਹ ਹਰਿਆਣੇ ਦੇ ਭਾਈ ਦਾ ਸਾਨੂੰ ਕਹਿੰਦੇ ਨੇ ਵੀ ਸਾਨੂੰ ਕੋਈ ਪੰਜਾਬ ਦੇ ਭਾਈਆਂ ਤੋਂ ਪਾਣੀ ਨਹੀਂ ਚਾਹੀਦਾ, SYL ਦਾ ਸਾਡਾ ਮੁੱਦਾ ਹੀ ਨਹੀਂ ਕੋਈ। ਇਹ SYL ਦਾ ਮੁੱਦਾ ਖੜ੍ਹਾ ਕਰਕੇ ਪੰਜਾਬ ਦੇ ਕਿਸਾਨਾਂ ਦੇ
ਵੀ ਮੰਨ ਕੇ ਚੱਲੋ ਦੋਨਾਂ ਦੇ ਪਾੜ ਪਾਉਣਾ ਚਾਹੁੰਦੇ ਨੇ ਵੀ ਉਧਰਲੇ ਉਧਰ ਰਹਿਣ, ਇੱਧਰਲੇ ਇੱਧਰ ਰਹਿਣ।
ਪਾੜ ਪਾ ਕੇ ਰੱਖਦੇ ਨੇ।
ਪਾੜਦੇ ਨਹੀਂ ਲੋਕ। ਪਿਛਲੇ ਅੰਦੋਲਨ ਦੇ ਵਿੱਚ ਹਰਿਆਣਾ ਪੰਜਾਬ ਭਾਈਚਾਰਾ ਪੂਰਾ ਕਾਇਮ ਹੈ। ਲੰਘਾਉਣ ਨੂੰ ਤੁਸੀਂ ਇਹ ਟਰਾਲੀਆਂ, ਸਾਡੇ ਕੋਲ ਰਸਤੇ ਬਹੁਤ ਹੈ ਇਸ ਤੋਂ ਬਿਨਾਂ, ਪਰ ਸਾਡੀ ਮੁੱਛ ਨਹੀਂ ਰਹਿੰਦੀ, ਅਸੀਂ ਲੰਘਣਾ ਐਂ ਦੀ ਲੰਘਣਾ।
ਮੁੱਛ ਦਾ ਸਵਾਲ ਹੋ ਗਿਆ।
ਸਾਡੀ ਪੱਗ ਦਾ ਤੇ ਮੁੱਛ ਦਾ ਸਵਾਲ ਹੈ, ਭਾਈਚਾਰਾ ਸਾਡੇ ਨਾਲ ਹੈ ਹਰਿਆਣੇ ਦਾ। ਇਹ ਦਬਦੇ ਨਹੀਂ, ਤਿਆਰ ਬਰ ਤਿਆਰ ਹੈ, ਅੱਗੇ ਸਾਰੇ ਪਿੰਡ ਤਿਆਰ।
ਇਹ ਕਾਲ ਆਉਣ ਦੀ ਉਡੀਕ ਹੈ ਜੀ।
ਜਥੇਬੰਦੀ ਦੀ ਕੱਲਾ ਐਵੇਂ ਨਹੀਂ ਹੁਣ ਅਸੀਂ ਲੰਘਦੇ, ਸਾਡੇ ਕੋਲ ਤਿਆਰੀ ਫੁੱਲ ਹੈ।
ਲੰਘਾਂਗੇ।
ਠੀਕ ਹੈ।
ਅਸੀਂ
ਪਰ ਉਹ ਸਵਾਦ ਨਹੀਂ ਹੈਗਾ ਜੀ, ਜਿਹੜੀ ਗੱਲ ਹੈ।
ਹਾਂ, ਸਾਡੇ ਕੋਲ ਤਿਆਰੀ ਹੈ, ਇਹਨੂੰ ਤੋੜਨ ਦੀ ਤਿਆਰੀ ਹੈਗੀ ਹੈ। ਨਾ ਹੁਣ ਬੰਬ ਵੱਜੇਗਾ ਕੋਈ, ਹੁਣ ਅਸੀਂ ਯੋਜਨਾਬੱਧ ਤਰੀਕੇ ਨਾਲ ਜਾਵਾਂਗੇ, ਅਸੀਂ ਮੌਕੇ ਤੇ ਤੁਹਾਨੂੰ ਦੱਸਾਂਗੇ।
ਠੀਕ ਹੈ।
ਵੀ ਸਾਡੀ ਕੋਈ ਲੀਕ ਨਾ ਹੋ ਜਾਏ।
ਹਾਂ।
ਸਾਡੇ ਕੋਲ ਸਾਰਾ ਜੁਗਾੜ ਹੈ।
ਇਹ ਚਾਹੀਦਾ ਵੀ ਹੈ ਜ਼ਰੂਰ।
ਹਾਂ, ਸਾਡੇ ਕੋਲ ਸਭ ਕੁਝ ਹੈਗਾ।
ਜਾਂ ਬਸ ਇੱਕ ਕਾਲ ਆਉਣ ਦੀ ਉਡੀਕ ਹੈ ਜੀ।
ਹਾਂ, ਕਾਲ ਠੀਕ ਹੈ।
ਅਸੀਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀਆਂ ਫੌਜਾਂ, ਅਸੀਂ ਜਿਹੜੀਆਂ ਨਿਹੰਗ ਸਿੰਘ ਸਾਡੀਆਂ ਫੌਜਾਂ ਨੇ, ਸਾਰੀਆਂ ਨੌਜਵਾਨ ਫੌਜਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੀਆਂ ਨਿਹੰਗ ਸਿੰਘ ਫੌਜਾਂ ਇੱਥੇ ਆਓ, ਆਪਾਂ ਨੌਜਵਾਨਾਂ ਨਾਲ, ਕਿਸਾਨ ਸਾਥੀਆਂ ਦਾ ਸਾਥ ਦੇ।